ਤੀਜੀ ਸੁਜਾਨਪੁਰ ਔਰ ਚੌਥੀ ਸ਼ਾਮ ਨੂੰ ਪਠਾਨਕੋਟ।
ਸ਼੍ਰੋਮਣੀ ਅਕਾਲੀ ਦਲ ਕੰਨੀਓਂ, ਪ੍ਰਧਾਨ ਸਾਹਿਬ ਕੰਨੀਓਂ ਇੱਕ ਕਹਿੰਦੇ ਹੁੰਦੇ ਆ ਪੰਜਾਬ ਜੋੜੋ ਯਾਤਰਾ, ਜਿਹਨੂੰ ਆਪਾਂ ਕਹਿ ਦਈਏ, ਸ਼ੁਰੂਆਤ ਕੀਤੀ, ਕਿਵੇਂ ਚੱਲ ਰਿਹਾ ਜੀ ਮਾਹੌਲ?
ਦੇਖੋ, ਮਾਹੌਲ ਜਿਉਂ-ਜਿਉਂ ਮੌਸਮ ਦੇ ਵਿੱਚ ਤਾਪਮਾਨ ਵੱਧਦਾ ਜਾਂਦਾ, ਉਨੀ ਉਨੀ ਸਿਆਸੀ ਗਰਮੀ ਵੀ ਵਧੀ ਜਾਂਦੀ ਹੈ, ਕਿਉਂਕਿ ਹੁਣ ਪ੍ਰਚਾਰ ਦੇ ਸੀਮਤ ਜਿਹੇ ਦਿਨ ਰਹਿ ਗਏ, ਨੌ ਦਿਨਾਂ ਬਾਅਦ ਪ੍ਰਚਾਰ ਬੰਦ ਹੋ ਜਾਣਾ। ਇਸ ਕਰਕੇ ਬਹੁਤ ਜੋਸ਼ ਹੈ ਹਰ ਵਰਕਰ ਦੇ ਵਿੱਚ, ਹਰ ਆਗੂ ਦੇ ਵਿੱਚ, ਔਰ ਨਾਲ ਨਾਲ ਗਰਮੀ ਵੀ ਹੈ। ਪਰ ਫਿਰ ਵੀ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਮੇਰੇ ਕੋਲ ਕੋਈ ਸ਼ਬਦ ਨਹੀਂ ਜਿਹਦੇ ਨਾਲ ਮੈਂ ਲੋਕਾਂ ਦਾ ਧੰਨਵਾਦ ਕਰ ਸਕਾਂ ਕਿ ਇੰਨੀ ਗਰਮੀ ਦੇ ਵਿੱਚ ਸਾਰੇ ਸਾਰੇ ਕੱਪੜੇ ਪਸੀਨੇ ਨਾਲ ਭਿੱਜੇ ਹੁੰਦੇ ਆ। ਔਰ ਪੱਚੀ ਤੇ ਛੱਬੀ ਤਰੀਕ ਦੋ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆ ਰਹੇ। ਚਾਰ ਰੈਲੀਆਂ, ਪਹਿਲੀ ਦੀਨਾਨਗਰ, ਦੂਜੀ ਭੋਆ ਵਿਧਾਨ ਸਭਾ ਹਲਕੇ 'ਚ, ਤੀਜੀ ਸੁਜਾਨਪੁਰ ਔਰ ਚੌਥੀ ਸ਼ਾਮ ਨੂੰ ਪਠਾਨਕੋਟ।
ਸ਼੍ਰੋਮਣੀ ਅਕਾਲੀ ਦਲ ਕੰਨੀਓਂ, ਪ੍ਰਧਾਨ ਸਾਹਿਬ ਕੰਨੀਓਂ ਇੱਕ ਕਹਿੰਦੇ ਹੁੰਦੇ ਆ ਪੰਜਾਬ ਜੋੜੋ ਯਾਤਰਾ, ਜਿਹਨੂੰ ਆਪਾਂ ਕਹਿ ਦਈਏ, ਸ਼ੁਰੂਆਤ ਕੀਤੀ ਗਈ ਸੀ ਜੀ ਕਈ ਦਿਨ ਪਹਿਲਾਂ, ਤੇ ਤੁਹਾਨੂੰ ਲੱਗਦਾ ਜੀ ਉਹਦੇ ਨਾਲ ਇਸ ਚੋਣਾਂ ਦੇ ਦੌਰਾਨ ਵੀ ਬਹੁਤ ਫਰਕ ਪਏਗਾ ਜੀ?
ਦੇਖੋ, ਪੰਜਾਬ ਬਚਾਓ ਯਾਤਰਾ ਨੇ ਸਹੀ ਮਾਇਨਿਆਂ ਦੇ ਵਿੱਚ ਇਲੈਕਸ਼ਨ ਦਾ ਮੁੱਢ ਬੰਨ੍ਹ ਦਿੱਤਾ। ਉਹਦੇ ਵਿੱਚ ਜਿਹੜੇ ਅਸਲੀ ਮੁੱਦੇ ਸੀ ਪੰਜਾਬ ਦੇ, ਉਹ ਜਦੋਂ ਜਨਤਾ ਦੇ ਵਿੱਚ ਉਹਦਾ ਧਿਆਨ ਗਿਆ, ਉਸੇ ਕਰਕੇ ਹੀ ਜਨਤਾ ਹੁਣ ਇੰਨੀ ਉਤਾਵਲੀ ਹੈ ਕਿ ਇਸ ਸਰਕਾਰ ਨੂੰ ਵੀ ਚੱਲਦਾ ਕੀਤਾ ਜਾਵੇ, ਜਿਹੜੀ ਪਹਿਲੀ ਪੰਜ ਸਾਲ ਦੀ ਕਾਂਗਰਸ ਦੀ ਸਰਕਾਰ ਸੀ ਉਹਦਾ ਵੀ ਹਿਸਾਬ ਕਿਤਾਬ ਫਿਰ ਕੀਤਾ ਜਾਵੇ।
ਇਹ ਜਦੋਂ ਜਦੋਂ ਵੀ ਕਿਤੇ ਕੰਪੇਨ ਕਰਦੇ ਕਿਤੇ ਦੂਜਾ, ਤੁਹਾਨੂੰ ਲੱਗਦਾ ਜੀ ਤੁਸੀਂ ਇੰਨਾ ਚਿਰ ਹੋ ਗਿਆ ਬਾਦਲ ਸਾਹਿਬ ਦੇ ਨਾਲ ਰਹੇ ਹੋ, ਕੈਬਨਿਟ 'ਚ ਵੀ ਰਹੇ ਹੋ, ਵੀ ਧਰਮ ਦੀ ਰਾਜਨੀਤੀ ਹੋਣੀ ਚਾਹੀਦੀ ਹੈ ਜੀ? ਕਦੇ ਗੁਰੂਆਂ ਦੇ ਨਾਂ ਤੇ ਵੀ ਵੋਟ ਮੰਗੀ ਅੱਜ ਤੱਕ ਕਿਸੇ ਨੇ?
ਨਹੀਂ, ਦੇਖੋ, ਕਦੀ ਵੀ ਇਹ ਪਾਰਟੀਆਂ ਜਿਹੜੇ ਧਰਮ ਤਾਂ ਸਾਰੇ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਜਿਹੜੀ ਹੈ ਸਾਨੂੰ ਸਿੱਖਿਆ ਦਿੰਦੇ। ਮਾਨਸ ਕੀ ਜਾਤ ਸਭ ਏਕ ਪਹਿਚਾਨਬੋ ਦੀ ਸਿੱਖਿਆ ਦਿੰਦੇ। ਕੋਈ ਧਰਮ ਇਹ ਸਿੱਖਿਆ ਤਾਂ ਦਿੰਦਾ ਨਹੀਂ ਕਿ ਦੂਜੇ ਧਰਮ ਨੂੰ ਖਤਮ ਕਰ ਦਿਓ। ਜਦੋਂ ਬੰਦਾ ਧਰਮ ਦੀ ਗੱਲ ਕਰਦਾ ਤਾਂ ਉਹ ਸਗੋਂ ਅੱਛੀ ਗੱਲ ਕਰਦਾ। ਜਿਹਦੇ ਅੰਦਰ ਧਰਮ ਹੁੰਦਾ ਹੈ ਜਾਂ ਜਿਹੜਾ ਧਰਮ ਦਾ ਓਟ ਆਸਰਾ ਲੈ ਕੇ ਚੱਲਦਾ, ਉਹ ਦੂਜੇ ਬੰਦੇ ਨਾਲੋਂ ਬਿਹਤਰ ਗੱਲ ਕਰਦਾ।
ਉਹ ਇੱਥੋਂ ਦੇ ਲੋਕ ਫਤਵਾ ਦੇ ਕੇ ਤੁਹਾਨੂੰ ਲੋਕ ਸਭਾ ਦੇ ਵਿੱਚ ਭੇਜਦੇ ਆ, ਇਹੋ ਜਿਹੇ ਕਿਹੜੇ ਕੰਮ ਆ ਜੀ? ਕਿਉਂਕਿ ਇਹ ਬਾਰਡਰ ਦਾ ਏਰੀਆ ਪੈਂਦਾ, ਕਈ ਇੱਥੇ ਕੰਮ ਹੋਣੇ ਬਾਕੀ, ਪਰ ਤੁਹਾਡੇ ਮੁਤਾਬਕ ਜਿਹੜੇ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਆ ਜੀ?
ਦੇਖੋ, ਇੱਕ ਤਾਂ ਸਰਹੱਦੀ ਇਲਾਕੇ ਦੇ ਵਿੱਚ ਕੰਡਿਆਲੀ ਤਾਰ ਤੋਂ ਪਾਰ ਕਿਸਾਨਾਂ ਦੀਆਂ ਮੁਸ਼ਕਲਾਂ ਬਹੁਤ ਜ਼ਿਆਦਾ ਨੇ। ਮੁਆਵਜ਼ਾ ਵੀ ਉਹਨਾਂ ਨੂੰ ਜਿਹੜਾ ਅਕਾਲੀ ਸਰਕਾਰ ਨੇ ਸ਼ੁਰੂ ਕਰਵਾਇਆ ਸੀ ਰੈਗੂਲਰ ਨਹੀਂ ਮਿਲਦਾ, ਉਹਨਾਂ ਦਾ ਮਸਲਾ ਹੱਲ ਕਰਾਉਣਾ। ਜਿਹੜੇ ਦਰਿਆਵਾਂ ਦੇ ਉੱਤੇ ਲੋਕ ਬੈਠੇ ਨੇ, ਉੱਥੇ ਹੜ੍ਹਾਂ ਦੀ ਵੀ ਸਮੱਸਿਆ, ਪੁਲਾਂ ਦੀ ਵੀ ਸਮੱਸਿਆ। ਪੁਲਾਂ ਤੋਂ ਬਿਨਾਂ ਉਹਨਾਂ ਦਾ ਜੀਵਨ ਬਹੁਤ ਔਖਾ, ਚਾਹੇ ਮਰਾੜਾ ਪੱਤਨ ਹੈ, ਚਾਹੇ ਮਕੌੜਾ ਪੱਤਨ ਹੈ, ਹੋਰ ਵੀ ਥਾਵਾਂ ਨੇ, ਉੱਥੇ ਪੁਲਾਂ ਦੀ ਉਸਾਰੀ ਕਰਾਉਣੀ ਹੈ। ਆ ਗੁਰਦਾਸਪੁਰ ਤੋਂ ਮੁਕੇਰੀਆਂ ਤੱਕ ਹਾਈ ਹਾਈਵੇ ਬਣਨਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਗੁਰਦਾਸਪੁਰ ਹਲਕੇ ਦੇ ਵਿੱਚ ਲੋਕ ਸਭਾ ਚੋਣਾਂ ਦਾ ਆਗਾਜ਼ ਹੋਏ ਨੂੰ ਕਾਫੀ ਦਿਨ ਹੋ ਚੁੱਕੇ ਨੇ ਔਰ ਹਰ ਕੈਂਡੀਡੇਟ ਪੱਬਾਂ ਭਾਰ ਹੈ ਔਰ ਜਿਹੜੀਆਂ ਨੁੱਕੜ ਮੀਟਿੰਗਾਂ ਹੋਣ, ਰੈਲੀਆਂ ਹੋਣ, ਬਹੁਤ ਹੀ ਭਾਰੀ ਇਕੱਠ ਦੇ ਵਿੱਚ ਜਿਹੜੀਆਂ ਸੰਬੋਧਨ ਕਰਨਾ ਪੈਂਦਾ। ਰਾਤ ਦੀ ਗਰਮੀ ਦੇ ਵਿੱਚ ਵੀ ਲੋਕ ਆਪਣੇ ਨੇਤਾ ਲਈ ਬੈਠੇ ਰਹਿੰਦੇ ਆ, ਘੰਟਿਆਂ ਘੰਟਿਆਂ ਬੱਧੀ ਇੰਤਜ਼ਾਰ ਕਰਦੇ ਨੇ। ਸਾਡੇ ਨਾਲ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਦਲਜੀਤ ਸਿੰਘ ਚੀਮਾ, ਜਿਹੜੇ ਐਮਪੀ ਦੇ ਗੁਰਦਾਸਪੁਰ ਤੋਂ ਦਾਅਵੇਦਾਰ ਨੇ ਜੀ। ਸੋ ਚੀਮਾ ਸਾਹਿਬ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਵੇਰੇ ਸਵੇਰੇ ਗਰਮੀ 'ਚ ਖੇਚਲ ਦਿੱਤੀ ਹੈ, ਬਹੁਤ ਧੰਨਵਾਦ।
ਚੀਮਾ ਸਾਹਿਬ, ਸਭ ਤੋਂ ਪਹਿਲਾਂ ਕਿਵੇਂ ਚੱਲ ਰਿਹਾ ਜੀ ਮਾਹੌਲ?
ਦੇਖੋ, ਮਾਹੌਲ ਜਿਉਂ-ਜਿਉਂ ਮੌਸਮ ਦੇ ਵਿੱਚ ਤਾਪਮਾਨ ਵੱਧਦਾ ਜਾਂਦਾ, ਉਨੀ ਉਨੀ ਸਿਆਸੀ ਗਰਮੀ ਵੀ ਵਧੀ ਜਾਂਦੀ ਹੈ, ਕਿਉਂਕਿ ਹੁਣ ਪ੍ਰਚਾਰ ਦੇ ਸੀਮਤ ਜਿਹੇ ਦਿਨ ਰਹਿ ਗਏ, ਨੌ ਦਿਨਾਂ ਬਾਅਦ ਪ੍ਰਚਾਰ ਬੰਦ ਹੋ ਜਾਣਾ। ਇਸ ਕਰਕੇ ਬਹੁਤ ਜੋਸ਼ ਹੈ ਹਰ ਵਰਕਰ ਦੇ ਵਿੱਚ, ਹਰ ਆਗੂ ਦੇ ਵਿੱਚ, ਔਰ ਨਾਲ ਨਾਲ ਗਰਮੀ ਵੀ ਹੈ। ਪਰ ਫਿਰ ਵੀ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਮੇਰੇ ਕੋਲ ਕੋਈ ਸ਼ਬਦ ਨਹੀਂ ਜਿਹਦੇ ਨਾਲ ਮੈਂ ਲੋਕਾਂ ਦਾ ਧੰਨਵਾਦ ਕਰ ਸਕਾਂ ਕਿ ਇੰਨੀ ਗਰਮੀ ਦੇ ਵਿੱਚ ਸਾਰੇ ਸਾਰੇ ਕੱਪੜੇ ਪਸੀਨੇ ਨਾਲ ਭਿੱਜੇ ਹੁੰਦੇ ਆ, ਫਿਰ ਵੀ ਲੋਕੀ ਇੰਤਜ਼ਾਰ ਕਰਦੇ ਆ। ਮੈਂ ਸਾਰਿਆਂ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ।
ਤੋ ਚੀਮਾ ਸਾਹਿਬ, ਜਿਹੜੀ ਜਾਵੇ ਹਲਕੇ ਦੀ ਆ, ਜਿਹੜਾ ਹਲਕਾ ਗੁਰਦਾਸਪੁਰ ਆ ਬਹੁਤ ਵੱਡਾ ਜੀ, ਜੇ ਪਠਾਨਕੋਟ ਤੋਂ ਆਪਾਂ ਦੇਖਿਆ ਜਾਵੇ, ਇੱਧਰੋਂ ਡੇਰਾ ਬਾਬਾ ਨਾਨਕ ਹੋ ਗਿਆ ਜੀ, ਕਾਦੀਆਂ ਹੋ ਗਿਆ, ਤੇ ਤਕਰੀਬਨ ਤਕਰੀਬਨ ਕਵਰ ਹੋ ਗਿਆ ਜੀ ਕਿ ਹਲੇ ਕਿੰਨਾ ਕੁ ਪੰਜਾਹ ਪਰਸੈਂਟ ਹੋਇਆ ਜੀ?
ਦੇਖੋ, ਹਲਕਾ ਤੇ ਬਹੁਤ ਵੱਡਾ, ਕਿਉਂਕਿ ਅੰਮ੍ਰਿਤਸਰ ਰੋਡ ਤੋਂ ਆਓਗੇ ਤੁਸੀਂ ਬਟਾਲੇ ਨੂੰ ਤੇ ਕੱਥੂ ਨੰਗਲ ਤੋਂ ਥੋੜ੍ਹਾ ਜਿਹਾ ਅੱਗੇ ਸ਼ੁਰੂ ਹੋ ਜਾਂਦਾ ਤੇ ਡਲਹੌਜੀ ਤੋਂ ਵੀਹ ਕਿਲੋਮੀਟਰ ਪਹਿਲਾਂ ਖਤਮ ਹੁੰਦਾ। ਪਰ ਮੈਂ ਸਾਰੇ ਨੌ ਹਲਕਿਆਂ ਦੇ ਵਿੱਚ ਤਕਰੀਬਨ ਚਾਰ ਚਾਰ ਵਾਰੀ, ਕਈ ਥਾਵਾਂ ਤੇ ਪੰਜ ਵਾਰੀ ਵੀ, ਕਿਉਂਕਿ ਮੈਂ ਬਹੁਤ ਪਹਿਲਾਂ ਇਲੈਕਸ਼ਨ ਕੈਂਪੇਨ ਸ਼ੁਰੂ ਕਰ ਲਿਆ ਸੀ, ਇਸ ਕਰਕੇ ਇੰਨੇ ਜਲਸੇ ਸਾਰੇ ਨੌ ਹਲਕਿਆਂ 'ਚ ਕਰ ਲਏ ਕਿ ਮੇਰੀ ਆਪਣੀ ਵੀ ਤਸੱਲੀ ਹੈ ਕਿ ਬਹੁਤ ਵੱਡੀ ਗਿਣਤੀ ਹੈ ਵੋਟਰ ਦੀ, ਪਰ ਮੈਂ ਵੋਟਰ ਤੱਕ ਪਹੁੰਚਣ ਦੇ ਵਿੱਚ ਕਾਫੀ ਹੱਦ ਤੱਕ ਸਫਲ ਹੋਇਆ। ਬਾਕੀ ਥਾਵਾਂ ਦੇ ਉੱਤੇ ਸਾਡੇ ਸੀਨੀਅਰ ਲੀਡਰ ਲੱਗੇ ਹੁੰਦੇ, ਕਿਉਂਕਿ ਐਮਪੀ ਦਾ ਕੈਂਡੀਡੇਟ ਹਰ ਪਿੰਡ 'ਚ ਤਾਂ ਜਾ ਹੀ ਨਹੀਂ ਸਕਦਾ, ਪਿੰਡ ਹੀ ਦੋ ਹਜ਼ਾਰ ਦੇ ਕਰੀਬ ਹੋ ਜਾਂਦਾ। ਪਰ ਕੁਝ ਪਿੰਡਾਂ ਦਾ ਗਰੁੱਪ ਬਣਾ ਕੇ ਜਿੱਥੇ ਉਹ ਜਲਸਾ ਅਰੇਂਜ ਕਰਦੇ ਆ, ਉੱਥੇ ਤੱਕ ਮੈਂ ਪਹੁੰਚ ਰਿਹਾ, ਬਾਕੀ ਉਸ ਤੋਂ ਥੱਲੇ ਸਾਡੀਆਂ ਟੀਮਾਂ ਪਹੁੰਚ ਰਹੀਆਂ। ਔਰ ਪੱਚੀ ਤੇ ਛੱਬੀ ਤਰੀਕ ਦੋ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆ ਰਹੇ। ਚਾਰ ਰੈਲੀਆਂ, ਪਹਿਲੀ ਦੀਨਾਨਗਰ, ਦੂਜੀ ਭੋਆ ਵਿਧਾਨ ਸਭਾ ਹਲਕੇ 'ਚ, ਤੀਜੀ ਸੁਜਾਨਪੁਰ ਔਰ ਚੌਥੀ ਸ਼ਾਮ ਨੂੰ ਪਠਾਨਕੋਟ। ਇਹ ਚਾਰੇ ਰੈਲੀਆਂ ਪੱਚੀ ਤਰੀਕ ਨੂੰ ਕਰਨਗੇ।
ਔਰ ਛੱਬੀ ਤਰੀਕ ਨੂੰ ਪਹਿਲੀ ਰੈਲੀ ਕਾਹਨੂੰਵਾਨ ਕਾਦੀਆਂ ਹਲਕੇ ਦੇ ਵਿੱਚ ਹੈ, ਦੂਜਾ ਗੁਰਦਾਸਪੁਰ, ਤੀਜੀ ਕਲਾਨੌਰ ਜਿਹੜਾ ਡੇਰਾ ਬਾਬਾ ਨਾਨਕ ਦਾ ਹਿੱਸਾ, ਔਰ ਚੌਥੀ ਬਟਾਲੇ ਸ਼ਹਿਰ ਦੇ ਵਿੱਚ। ਇਸ ਕਰਕੇ ਅੱਠ ਅਸੀਂ ਰੈਲੀਆਂ ਜਿਹੜੀਆਂ ਕਰਾਂਗੇ। ਕੱਲ੍ਹ ਮਜੀਠਾ ਸਾਹਿਬ ਆਏ ਸੀ, ਕੱਲ੍ਹ ਬੜੀ ਵੱਡੀ ਰੈਲੀ ਜਿਹੜੀ ਹੈ ਫਤਿਹਗੜ੍ਹ ਚੂੜੀਆਂ ਹਲਕੇ ਦੇ ਵਿੱਚ ਹੋਈ। ਇਸ ਕਰਕੇ ਇਹਨਾਂ ਰੈਲੀਆਂ ਨਾਲ ਹੰਡਰਡ ਪਰਸੈਂਟ ਸਾਡਾ ਜਿਹੜਾ ਇਲਾਕਾ ਸਾਰਾ ਉਹ ਕਵਰ ਹੋ ਜਾਏਗਾ।
ਚੀਮਾ ਸਾਹਿਬ, ਜਿਵੇਂ ਅ, ਸ਼੍ਰੋਮਣੀ ਅਕਾਲੀ ਦਲ ਕੰਨੀਓਂ, ਪ੍ਰਧਾਨ ਸਾਹਿਬ ਕੰਨੀਓਂ ਇੱਕ ਅ, ਕਹਿੰਦੇ ਹੁੰਦੇ ਆ ਪੰਜਾਬ ਜੋੜੋ ਯਾਤਰਾ ਜਿਹਨੂੰ ਆਪਾਂ ਕਹਿ ਦਈਏ, ਸ਼ੁਰੂਆਤ ਕੀਤੀ ਗਈ ਸੀ ਜੀ ਕਈ ਦਿਨ ਪਹਿਲਾਂ, ਤੇ ਤੁਹਾਨੂੰ ਲੱਗਦਾ ਜੀ ਉਹਦੇ ਨਾਲ ਇਸ ਚੋਣਾਂ ਦੇ ਦੌਰਾਨ ਵੀ ਬਹੁਤ ਫਰਕ ਪਏਗਾ ਜੀ?
ਦੇਖੋ, ਪੰਜਾਬ ਬਚਾਓ ਯਾਤਰਾ ਨੇ ਸਹੀ ਮਾਇਨਿਆਂ ਦੇ ਵਿੱਚ ਇਲੈਕਸ਼ਨ ਦਾ ਮੁੱਢ ਬੰਨ੍ਹ ਦਿੱਤਾ। ਉਹਦੇ ਵਿੱਚ ਜਿਹੜੇ ਅਸਲੀ ਮੁੱਦੇ ਸੀ ਪੰਜਾਬ ਦੇ, ਉਹ ਜਦੋਂ ਜਨਤਾ ਦੇ ਵਿੱਚ ਉਹਦਾ ਧਿਆਨ ਗਿਆ, ਉਸੇ ਕਰਕੇ ਹੀ ਜਨਤਾ ਹੁਣ ਇੰਨੀ ਉਤਾਵਲੀ ਹੈ ਕਿ ਇਸ ਸਰਕਾਰ ਨੂੰ ਵੀ ਚਲਦਾ ਕੀਤਾ ਜਾਵੇ, ਜਿਹੜੀ ਪਹਿਲੀ ਪੰਜ ਸਾਲ ਦੀ ਕਾਂਗਰਸ ਦੀ ਸਰਕਾਰ ਸੀ ਉਹਦਾ ਵੀ ਹਿਸਾਬ ਕਿਤਾਬ ਫਿਰ ਕੀਤਾ ਜਾਵੇ। ਇਸ ਲਈ ਅਸਲੀ ਮੁੱਢ ਤਾਂ ਉਹਨੇ ਬੱਧਿਆ, ਕਿਉਂਕਿ ਜਦੋਂ ਬਾਕੀ ਪਾਰਟੀਆਂ ਨੇ ਇਲੈਕਸ਼ਨ ਸ਼ੁਰੂ ਕੀਤੀ ਹੈ, ਸੱਠ ਵਿਧਾਨ ਸਭਾ ਹਲਕੇ ਦਾ ਤਕਰੀਬਨ ਅਸੀਂ ਕਵਰ ਕਰ ਲਏ ਸੀ ਔਰ ਉਹਦੇ ਨਾਲ ਇੱਕ ਜਾਗਰਤੀ ਆਈ।
ਤੇ ਚੀਮਾ ਸਾਹਿਬ, ਜੇ ਆਪਾਂ ਗੱਲ ਕੀਤੀ ਜਾਵੇ, ਇਹ ਜਦੋਂ ਜਦੋਂ ਵੀ ਅ, ਕਿਤੇ ਕੰਪੇਨ ਕਰਦੇ ਕਿਤੇ ਦੂਜਾ, ਤੁਹਾਨੂੰ ਲੱਗਦਾ ਜੀ ਤੁਸੀਂ ਇੰਨਾ ਚਿਰ ਹੋ ਗਿਆ ਬਾਦਲ ਸਾਹਿਬ ਦੇ ਨਾਲ ਰਹੇ ਹੋ, ਕੈਬਨਿਟ 'ਚ ਵੀ ਰਹੇ ਹੋ, ਅ, ਵੀ ਧਰਮ ਦੀ ਰਾਜਨੀਤੀ ਹੋਣੀ ਚਾਹੀਦੀ ਹੈ ਜੀ? ਕਦੇ ਗੁਰੂਆਂ ਦੇ ਨਾਂ ਤੇ ਵੀ ਵੋਟ ਮੰਗੀ ਅੱਜ ਤੱਕ ਕਿਸੇ ਨੇ?
ਨਹੀਂ, ਦੇਖੋ, ਕਦੀ ਵੀ ਇਹ ਪਾਰਟੀਆਂ ਜਿਹੜੇ ਧਰਮ ਤਾਂ ਸਾਰੇ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਜਿਹੜੀ ਹੈ ਸਾਨੂੰ ਸਿੱਖਿਆ ਦਿੰਦੇ, ਮਾਨਸ ਕੀ ਜਾਤ ਸਭ ਏਕ ਹੈ ਪਹਿਚਾਨਬੋ ਦੀ ਸਿੱਖਿਆ ਦਿੰਦੇ। ਕੋਈ ਧਰਮ ਇਹ ਸਿੱਖਿਆ ਤਾਂ ਦਿੰਦਾ ਨਹੀਂ ਕਿ ਦੂਜੇ ਧਰਮ ਨੂੰ ਖਤਮ ਕਰ ਦਿਓ। ਜਦੋਂ ਬੰਦਾ ਧਰਮ ਦੀ ਗੱਲ ਕਰਦਾ ਤਾਂ ਉਹ ਸਗੋਂ ਅੱਛੀ ਗੱਲ ਕਰਦਾ। ਜਿਹਦੇ ਅੰਦਰ ਧਰਮ ਹੁੰਦਾ ਜਾਂ ਜਿਹੜਾ ਧਰਮ ਦਾ ਓਟ ਆਸਰਾ ਲੈ ਕੇ ਚੱਲਦਾ, ਉਹ ਦੂਜੇ ਬੰਦੇ ਨਾਲੋਂ ਬਿਹਤਰ ਗੱਲ ਕਰਦਾ, ਉਹ ਮਾਨਵਤਾ ਦੀ ਗੱਲ ਕਰਦਾ, ਉਹਦੇ ਅੰਦਰ ਹਮਦਰਦੀ ਹੁੰਦੀ ਹੈ, ਦੂਜੇ ਲੋਕਾਂ ਵਾਸਤੇ ਪਿਆਰ ਹੁੰਦਾ, ਇੱਕ ਸਤਿਕਾਰ ਹੁੰਦਾ। ਇਸ ਕਰਕੇ ਧਰਮ ਦੇ ਧਰਮੀ ਹੋਣਾ ਜਾਂ ਧਰਮ ਦੀ ਜਾਂ ਗੱਲ ਕਰਨ ਵਾਲੇ ਹਮੇਸ਼ਾ ਬੈਟਰ ਗੱਲ ਕਰਦੇ, ਉਹ ਮਾਨਵਤਾ ਦੀ ਮਨੁੱਖਤਾ ਦੀ ਗੱਲ ਕਰਦੇ ਹਮੇਸ਼ਾ।
ਕਿਉਂਕਿ ਉਹ ਕਹਿੰਦੇ ਜੀ ਵੀ ਅਕਾਲੀ ਦਲ ਵੀ ਅੰਦਰ ਖਾਤੇ ਬੀਜੇਪੀ ਨਾਲ ਰਲ ਕੇ ਕਰ ਰਿਹਾ ਜੀ, ਫਿਰ ਅਸੀਂ ਤਾਂ ਕੀਤਾ ਨਹੀਂ ਕਹਿੰਦੇ।
ਦੇਖੋ, ਅਕਾਲੀ ਦਲ ਜਿੰਨੀ ਦੇਰ ਤੱਕ ਬੀਜੇਪੀ ਨਾਲ ਕਰਨੀ ਚਾਹੁੰਦਾ ਸੀ ਬੜਾ ਖੁੱਲ੍ਹ ਕੇ ਕੀਤਾ। ਜਿੰਨੀ ਦੇਰ ਤੱਕ ਸਾਡਾ ਅਲਾਇੰਸ ਰਿਹਾ, ਦੋਨਾਂ ਪਾਰਟੀਆਂ ਇਕੱਠੀਆਂ ਚੋਣ ਮੈਦਾਨ 'ਚ ਅਸੀਂ ਦੱਸ ਕੇ ਜਾਂਦੇ ਰਹੇ, ਚੋਰਾਂ ਵਾਂਗੂ ਨਹੀਂ ਕਦੀ ਅਸੀਂ ਕੀਤਾ। ਹੁਣ ਸਾਡੇ ਕਿਸੇ ਗੱਲ ਦੇ ਉੱਤੇ ਮਤਭੇਦ ਹੋਇਆ ਤੇ ਅਸੀਂ ਕਿਹਾ ਕਿ ਨਹੀਂ, ਸਾਡੇ ਵਾਸਤੇ ਸਿਧਾਂਤ ਪਹਿਲਾਂ, ਲੋਕਾਂ ਦੇ ਮੁੱਦੇ ਪਹਿਲਾਂ ਤੇ ਗੱਠਜੋੜ ਬਾਅਦ 'ਚ। ਤੇ ਹੁਣ ਅਸੀਂ ਖੁੱਲ੍ਹ ਕੇ ਉਹਨਾਂ ਦੇ ਖਿਲਾਫ ਗੱਲ ਕਰਦੇ ਹਾਂ। ਅਸੀਂ ਖੇਤਰੀ ਪਾਰਟੀ ਦੇ ਤੌਰ ਤੇ ਆਪਣੇ ਤਕੜੀ ਚੋਣ ਨਿਸ਼ਾਨ ਦੇ ਉੱਤੇ ਚੋਣ ਲੜ ਰਹੇ, ਇਸੇ ਕਰਕੇ ਲੜਦੇ ਹਾਂ ਕਿ ਕੱਲ੍ਹ ਨੂੰ ਅਸੀਂ ਲੋਕਾਂ ਦੇ ਹੱਕਾਂ ਦੀ ਗੱਲ ਕਰਨੀ ਹੈ ਤੇ ਫਿਰ ਸਾਡੇ ਤੇ ਕਿਸੇ ਚੀਜ਼ ਦਾ ਪਰਛਾਵਾਂ ਨਾ ਪਵੇ ਵੀ ਤੁਸੀਂ ਸਾਡੇ ਨਾਲ ਸੀ, ਹੁਣ ਕਿਉਂ ਇੱਦਾਂ ਕਰਦੇ ਹੋ। ਪਹਿਲਾਂ ਵੀ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਵਜ਼ਾਰਤ ਛੱਡੀ ਹੈ,
ਔਰ ਜੇ ਆਪਾਂ ਇਲਾਕੇ ਦੀ ਗੱਲ ਕੀਤੀ ਜਾਵੇ, ਜੇ ਤੁਹਾਨੂੰ ਇੱਥੋਂ ਦੇ ਲੋਕ ਫਤਵਾ ਦੇ ਕੇ ਤੁਹਾਨੂੰ ਲੋਕ ਸਭਾ ਦੇ ਵਿੱਚ ਭੇਜਦੇ ਆ, ਇਹੋ ਜਿਹੇ ਕਿਹੜੇ ਕੰਮ ਆ ਜੀ? ਕਿਉਂਕਿ ਇਹ ਬਾਰਡਰ ਦਾ ਏਰੀਆ ਪੈਂਦਾ, ਕਈ ਇੱਥੇ ਕੰਮ ਹੋਣੇ ਬਾਕੀ, ਪਰ ਤੁਹਾਡੇ ਮੁਤਾਬਕ ਜਿਹੜੇ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਆ ਜੀ?
ਦੇਖੋ, ਇੱਕ ਤਾਂ ਸਰਹੱਦੀ ਇਲਾਕੇ ਦੇ ਵਿੱਚ ਕੰਡਿਆਲੀ ਤਾਰ ਤੋਂ ਪਾਰ ਕਿਸਾਨਾਂ ਦੀਆਂ ਮੁਸ਼ਕਲਾਂ ਬਹੁਤ ਜ਼ਿਆਦਾ ਨੇ। ਮੁਆਵਜ਼ਾ ਵੀ ਉਹਨਾਂ ਨੂੰ ਜਿਹੜਾ ਅਕਾਲੀ ਸਰਕਾਰ ਨੇ ਸ਼ੁਰੂ ਕਰਵਾਇਆ ਸੀ, ਰੈਗੂਲਰ ਨਹੀਂ ਮਿਲਦਾ, ਉਹਨਾਂ ਦਾ ਮਸਲਾ ਹੱਲ ਕਰਾਉਣਾ। ਜਿਹੜੇ ਦਰਿਆਵਾਂ ਦੇ ਉੱਤੇ ਲੋਕ ਬੈਠੇ ਨੇ, ਉੱਥੇ ਹੜ੍ਹਾਂ ਦੀ ਵੀ ਸਮੱਸਿਆ, ਪੁਲਾਂ ਦੀ ਵੀ ਸਮੱਸਿਆ। ਪੁਲਾਂ ਤੋਂ ਬਿਨਾਂ ਉਹਨਾਂ ਦਾ ਜੀਵਨ ਬਹੁਤ ਔਖਾ, ਚਾਹੇ ਮਰਾੜਾ ਪੱਤਨ ਹੈ, ਚਾਹੇ ਮਕੌੜਾ ਪੱਤਨ ਹੈ, ਹੋਰ ਵੀ ਥਾਵਾਂ ਨੇ, ਉੱਥੇ ਪੁਲਾਂ ਦੀ ਉਸਾਰੀ ਕਰਾਉਣੀ ਹੈ। ਆ ਗੁਰਦਾਸਪੁਰ ਤੋਂ ਮੁਕੇਰੀਆਂ ਤੱਕ ਹਾਈ ਹਾਈਵੇ ਬਣਨਾ ਚਾਹੀਦਾ। ਇਸੇ ਤਰ੍ਹਾਂ ਜਿਹੜੇ ਵਪਾਰ ਵਰਗ ਹੈ, ਅਸੀਂ ਚਾਹੁੰਦੇ ਕਿ ਪਾਕਿਸਤਾਨ ਨਾਲ ਵਪਾਰ ਖੁੱਲ੍ਹੇ। ਸਾਡੀ ਇੰਡਸਟਰੀ ਬਟਾਲੇ ਦੀ ਕਿੱਡੀ ਵੱਡੀ ਇੰਡਸਟਰੀ ਹੈ।
ਸਨ ਦਲਜੀਤ ਸਿੰਘ ਚੀਮਾ, ਜਿਨ੍ਹਾਂ ਨੇ ਦੱਸਿਆ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਪਾਰਟੀ ਆ ਔਰ ਹਰ ਟਾਈਮ ਜਿਹੜੇ ਇੱਥੋਂ ਦੇ ਕਿਸਾਨ ਆ, ਪਿੰਡਾਂ ਦੇ ਲੋਕ ਨੇ, ਸ਼ਹਿਰਾਂ ਦੇ ਲੋਕ ਨੇ, ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ, ਕਿਉਂਕਿ ਵੱਡੇ ਬਾਦਲ ਸਾਹਿਬ ਹਮੇਸ਼ਾ ਕਹਿੰਦੇ ਰਹੇ ਨੇ ਆਪਣੀ ਖੇਤਰੀ ਪਾਰਟੀ ਨੂੰ ਚੁਣੋ, ਕਿਉਂਕਿ ਖੇਤਰੀ ਪਾਰਟੀ ਇੱਕ ਐਸੀ ਪਾਰਟੀ ਹੈ, ਕਿਉਂਕਿ ਜੇ ਬਾਹਰਲੀਆਂ ਪਾਰਟੀ ਨੂੰ ਚੁਣਾਂਗੇ ਮੁੜ ਕੇ ਆਪਾਂ ਨੂੰ ਦਿੱਲੀ ਜਾ ਕੇ ਟੱਕਰਨਾ ਪੈਂਦਾ। ਇੱਥੇ ਨਹੀਂ, ਅਸੀਂ ਲੋਕਲ ਆ, ਸਾਨੂੰ ਜਦੋਂ ਮਰਜ਼ੀ ਘਰਾਂ ਦੇ ਵਿੱਚ ਵੜੋ, ਕਿਉਂਕਿ ਤੁਹਾਡੇ ਵਿੱਚੋਂ ਹੀ ਉੱਠ ਕੇ ਇਹ ਸਾਰੇ ਲੀਡਰ ਬਣੇ ਨੇ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਗੁਰਦਾਸਪੁਰ। ਕਿਵੇਂ ਚੱਲ ਰਿਹਾ ਜੀ?